ਕਰਨੇ ਆ ਮੈਂ ਪਹਿਲੀ ਵਾਰ ਹੀ ਮਾਣੇ ਆ ਇਹ ਵੱਖਰੇ ਜਿਹੇ ਅਹਿਸਾਸ ਤੇਰੇ ਆਉਣ ਤੇ ਟੜਕਣਾ ਵਧਣਾ ਲੁਕਣਾ ਫਿਰ ਤੈਨੂੰ ਚੋਰੀਆਂ ਤੱਕਣਾ ਤੇਰੀਆਂ ਪਸੰਦੀਦਾ ਥਾਵਾਂ ਤੇ ਤੇਰੀ ਹੋਂਦ ਨੂੰ ਮਹਿਸੂਸ ਕਰਨ ਤੇ ਤੇਰੀਆਂ ਬੇਤਰਤੀਬ ਜ਼ੁਲਫਾਂ ਹਾਏ ਤੇਰੀ ਹਲਕੀ ਜੀ ਮੁਸਕਰਾਹਟ ਮੇਰਾ ਦਿਨ ਬਣਾਉਣ ਲਈ ਕਾਫੀ ਏ ਜੇ ਪੁੱਛੇ ਕਿ ਕੀ ਵੇਖਿਆ ਤੇਰੇ ਚ ਤੂੰ ਮੇਰੇ ਟੱਬਰ ਵਰਗਾ ਲੱਗਦਾ ਯਾਰ ਨਾ ਜ਼ਿਆਦਾ ਟੌਰੀ ਸੌ ਜਾਂ ਕਹਿ ਲਉ ਸਿੱਧਾ ਜਾ ਮੈਂ ਸੋਚਦੀ ਆ ਜੋ ਇਨਸਾਨ ਫੁੱਲ ਤੋੜਨੋਂ ਕਤਰੋਂਦਾ ਉਹਦਾ ਦਿਲ ਕਿਵੇਂ ਦਾ ਹੋ ਹੁਣ ਦੇਖਿਆ ਕੋਈ ਮੇਰੀ ਮਾਂ ਜਿੰਨੇ ਸਬਰ ਵਾਲਾ ਤੂੰ ਬਾਪੂ ਦੇ ਉਸ ਕੁੜਤੇ ਜਿਵੇਂ ਜੋ ਲਿਬੜਿਆ ਵੀ ਪਾਉਂਦਾ ਯਾਰ ਮੈਂ ਬੜਾ ਔਖਾ ਬਿਆਨ ਕੀਤਾ ਗੌਰ ਕਰੀਂ ਇੰਨਾ احساسਾਂ ਤੇ ਸ਼ਾਇਦ ਇਹ ਕਿਸੇ ਦਾ ਸਭ ਤੋਂ ਕੀਮਤੀ ਪਲ ਹੋਵੇ ਚੰਗਾ